Punjab ਨੂੰ ਲੈ ਕੇ ਹੁਣੇ-ਹੁਣੇ ਮੌਸਮ ਵਿਭਾਗ ਨੇ ਵੱਡੀ ਅਪਡੇਟ ਸਾਂਝੀ ਕੀਤੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਰਸਾਤ ਹੋ ਸਕਦੀ ਹੈ। ਹਾਲਾਂਕਿ ਦੱਸ ਦਈਏ ਕਿ Punjab ਦੇ ਵਿੱਚ ਗਰਮੀ ਦਾ ਕਹਿਰ ਜਿੱਥੇ ਲਗਾਤਾਰ ਜਾਰੀ ਸੀ, ਉਸ ਦੇ ਵਿਚਕਾਰ ਲੋਕਾਂ ਨੂੰ ਗਰਮੀ ਤੋਂ ਜਿੱਥੇ ਰਾਹਤ ਮਿਲੀ ਹੈ, ਕਿਤੇ ਨਾ ਕਿਤੇ ਮੀਂਹ ਆਫਤ ਬਣ ਕੇ ਲੋਕਾਂ ਦੇ ਉੱਪਰ ਡਿੱਗਿਆ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਹੁਣੇ-ਹੁਣੇ Punjab ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। Punjab ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਦੱਸ ਦਈਏ ਕਿ Punjab ਦੇ ਵਿੱਚ ਜੇਕਰ ਟੈਂਪਰੇਚਰ ਦੀ ਗੱਲ ਕਰੀਏ, ਜੋ ਪਿਛਲੇ ਦਿਨਾਂ ਤੋਂ 40 ਡਿਗਰੀ ਦਰਜ ਕੀਤਾ ਗਿਆ ਸੀ ਤੇ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਇਹ ਟੈਂਪਰੇਚਰ 31 ਡਿਗਰੀ ਪਹੁੰਚ ਗਿਆ ਹੈ। ਜੇਕਰ ਆਮ ਟੈਂਪਰੇਚਰ ਨਾਲੋਂ ਗੱਲ ਕਰੀਏ ਤਾਂ 5 ਡਿਗਰੀ ਹੇਠਾਂ ਚਲਾ ਗਿਆ ਹੈ, ਜਿਸ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਜ਼ਰੂਰ ਨਜ਼ਰ ਆ ਰਹੀ ਹੈ। ਪਰ ਇਸ ਦੇ ਵਿਚਕਾਰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਜੇਕਰ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ 2 ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਸੀ ਕਿ Punjab ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ ਤੇ ਉਸੇ ਤਹਿਤ ਹੀ ਪਿਛਲੇ ਦਿਨੀ ਜਦੋਂ ਮੀਂਹ ਪਿਆ ਤੇ ਕਾਫੀ ਜਗ੍ਹਾ ਦੇ ਉੱਪਰ ਲੋਕਾਂ ਲਈ ਇਹ ਮੀਂਹ ਆਫਤ ਬਣਿਆ ਸੀ, ਕਿਉਂਕਿ ਲੋਕਾਂ ਦੇ ਘਰਾਂ ਦੀ ਕਈਆਂ ਦੀ ਛੱਤ ਡਿੱਗ ਗਈ ਸੀ, ਜਿਸ ਕਾਰਨ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਹਾਲਾਂਕਿ ਪਿਛਲੇ ਦਿਨਾਂ ਤੋਂ ਗਰਮੀ ਇੰਨੀ ਜ਼ਿਆਦਾ ਪੈ ਰਹੀ ਸੀ ਕਿ ਮੌਸਮ ਵਿਭਾਗ ਨੇ ਕਿਹਾ ਸੀ ਕਿ ਜੇਕਰ ਕੋਈ ਕੰਮ ਹੈ ਤਾਂ ਤਾਂ ਹੀ ਆਪਣੇ ਘਰੋਂ ਬਾਹਰ ਨਿਕਲੋ, ਨਹੀਂ ਤਾਂ ਘਰੋਂ ਬਾਹਰ ਨਿਕਲਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਗਰਮੀ ਪੈ ਰਹੀ ਸੀ, ਲੋਕਾਂ ਨੂੰ ਕਈ ਬਿਮਾਰੀਆਂ ਵੀ ਲੱਗ ਰਹੀਆਂ ਸੀ, ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਪਿਆ ਸੀ। ਹੁਣ ਲੋਕਾਂ ਨੂੰ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਭਾਰੀ ਮੀਂਹ ਪੈ ਸਕਦਾ ਹੈ।
ਜੀ, ਅਸੀਂ ਦੇਖਿਆ ਕਿ ਜਿਹੜਾ ਇੱਕ ਦੋ ਦਿਨਾਂ ਦੇ ਵਿੱਚੋਂ ਮੌਸਮ ਦੇ ਵਿੱਚ ਬਦਲਾਅ ਆਇਆ, ਉਹਦੇ ਕਰਕੇ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਫਿਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਸੀਗਾ। ਪਰ ਹੁਣ ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 31.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਵੀ ਲਗਭਗ 5 ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ 36.5 ਡਿਗਰੀ ਸੈਂਟੀਗ੍ਰੇਡ ਸੀ। ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ 28 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਇਹ ਨਾਰਮਲ ਤੋਂ 1.5 ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਦਿਨਾਂ ਨਾਲੋਂ ਜ਼ਰੂਰ ਜਿਹੜੀ ਸਪੈਸ਼ਲੀ ਡੇ ਟਾਈਮ ਟੈਂਪਰੇਚਰ ਦੇ ਵਿੱਚ ਜਿਹੜੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਕੱਲ੍ਹ ਲੁਧਿਆਣਾ ਦੇ ਵਿੱਚ 39.6 ਮਿਲੀਮੀਟਰ ਬਾਰਿਸ਼ ਵੀ ਹੋਈ ਸੀ ਔਰ ਹੋਰ ਵੀ Punjab ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਰਿਕਾਰਡ ਕੀਤੀ ਗਈ। ਆਉਣ ਵਾਲੇ 3-4 ਦਿਨ ਵੀ Punjab ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ-ਕਿਤੇ ਜੋ ਹੈਵੀ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ।
ਤੇ ਮੈਮ, ਕੋਈ ਅਲਰਟ ਵੀ ਜਾਰੀ ਕੀਤਾ ਗਿਆ ਬਾਰਿਸ਼ ਨੂੰ ਲੈ ਕੇ ਫਿਲਹਾਲ ਜਾਂ ਇਹ ਨਾਰਮਲ?
ਬਿਲਕੁਲ ਜੀ, ਆਉਣ ਵਾਲੇ 3-4 ਦਿਨ Punjab ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ। ਕੁਝ ਹਿੱਸਿਆਂ ਦੇ ਵਿੱਚ ਜਿਹੜੀ ਹੈਵੀ ਬਾਰਿਸ਼ ਉਹ ਵੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ ਔਰ ਥੰਡਰਸਟਾਰਮ ਐਕਟੀਵਿਟੀ ਵੀ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਜਿਹੜਾ ਯੈਲੋ ਅਲਰਟ Punjab ਵਾਸਤੇ ਜਾਰੀ ਕੀਤਾ ਗਿਆ ਹੈ।
ਮੈਮ, ਇਹਨੂੰ ਪ੍ਰੀ ਮੌਨਸੂਨ ਬਾਰਿਸ਼ ਕਹਿ ਸਕਦੇ ਹਾਂ ਆਪਾਂ? ਕਹਿ ਸਕਦੇ ਕਿ ਮੌਨਸੂਨ ਆਉਣ ਤੋਂ ਪਹਿਲਾਂ ਬਾਰਿਸ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਤੇ ਮੌਨਸੂਨ ਵੀ ਚੰਗਾ ਰਹਿਣ ਦੀ ਉਮੀਦ ਜਤਾਈ ਜਾ ਸਕਦੀ ਹੈ?
ਬਿਲਕੁਲ ਜੀ, ਇਹ ਜਿਹੜੀ ਬਾਰਿਸ਼ ਅੱਜ ਕੱਲ੍ਹ ਹੋ ਰਹੀ ਹੈ, ਇਹ ਪ੍ਰੀ ਮੌਨਸੂਨ ਅਸੀਂ ਇਹਨੂੰ ਬਾਰਿਸ਼ ਕਹਿ ਸਕਦੇ ਹਾਂ ਔਰ ਅਸੀਂ ਇਹੀ ਇਸ ਵਾਰੀ ਐਕਸਪੈਕਟ ਕਰ ਰਹੇ ਹਾਂ, ਕਿਉਂਕਿ IMD ਵੱਲੋਂ ਵੀ ਜਿਹੜੀ 106% ਲੌਂਗ ਪੀਰੀਅਡ ਐਵਰੇਜ ਦਾ ਇਸ ਵਾਰੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਅਸੀਂ ਇਹੀ ਇਸ ਵਾਰੀ ਜਿਹੜਾ ਐਕਸਪੈਕਟ ਕਰ ਰਹੇ ਹਾਂ ਕਿ ਅੱਛੀ ਬਾਰਿਸ਼ ਮੌਨਸੂਨ ਸੀਜ਼ਨ ਦੇ ਵਿੱਚ ਇਸ ਵਾਰੀ ਹੋਣ ਵਾਲੀ ਹੈ।
ਮੈਡਮ, ਕਿਸ ਤਰ੍ਹਾਂ ਦਾ ਕਿਸਾਨ ਵੀਰਾਂ ਨੂੰ ਸਲਾਹ ਦਿਓਗੇ, ਕਿਉਂਕਿ ਜਿਹੜਾ ਬਰਸਾਤ ਹੋ ਰਹੀ ਹੈ ਤੇ ਇੱਕ ਪਾਸੇ ਜਿਹੜੀ ਝੋਨੇ ਦੀ ਬੁਆਈ ਜਿਹੜੀ ਚੱਲ ਰਹੀ?
ਬਿਲਕੁਲ ਜੀ, ਕਿਉਂਕਿ ਝੋਨੇ ਦੀ ਲੁਆਈ ਚੱਲ ਰਹੀ ਹੈ ਔਰ ਝੋਨੇ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਫਾਰਮਰਸ ਨੂੰ ਵੀ ਅਸੀਂ ਇਹੀ ਜਿਹੜਾ ਦੱਸ ਸਕਦੇ ਹਾਂ ਕਿ ਆਉਣ ਵਾਲੇ 3-4 ਦਿਨਾਂ ਦੇ ਵਿੱਚ ਬਾਰਿਸ਼ ਐਕਸਪੈਕਟਡ ਹੈ ਔਰ ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਕਿਉਂਕਿ ਹੁਣ ਪਾਣੀ ਦੀ ਬੜੀ ਲੋੜ ਹੈ, ਸੋ ਜਿਹੜਾ ਇਹ ਵਾਲੀ ਬਾਰਿਸ਼ ਸਾਨੂੰ ਲੱਗਦਾ ਕਿ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਆ ਉਹਨੂੰ ਪੂਰੀ ਕਰ ਸਕਦੀ ਹੈ ਔਰ ਇਹਦੇ ਨਾਲ ਜਿਹੜਾ ਗਰਾਊਂਡ ਵਾਟਰ ਤੇ ਜਿਹੜਾ ਦਬਾਅ ਆਲਰੇਡੀ ਜ਼ਿਆਦਾ ਹੈਗਾ, ਉਹਨੂੰ ਵੀ ਕੁਝ ਘੱਟ ਕਰਨ ਵਿੱਚ ਇਹ ਮਦਦਗਾਰ ਹੋ ਸਕਦੀ ਹੈ।
ਮੈਮ, ਮੌਨਸੂਨ ਦੀ ਆਮਦ ਕਦੋਂ ਤੱਕ ਲੱਗਦਾ ਹੈ ਕਿ Punjab ਦੇ ਵਿੱਚ ਹੋ ਜਾਏਗੀ? ਥੋੜ੍ਹਾ ਡਿਲੇ ਰਹੇਗਾ ਜਾਂ ਸਮੇਂ ਸਿਰ ਪ੍ਰੈਡਿਕਸ਼ਨ ਹੈਗੀ ਹੈ?
ਜੀ, ਮੌਨਸੂਨ ਔਨਸੈਟ ਦਾ ਜੋ ਨਾਰਮਲ ਟਾਈਮ Punjab ਦੇ ਵਿੱਚ ਹੈ ਉਹ 1 ਜੁਲਾਈ ਹੈ। ਸੋ ਇਸ ਵਾਰੀ ਵੀ ਇਹੀ ਜਿਹੜਾ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਜਿਹੜਾ ਨੀਅਰ ਨਾਰਮਲ ਹੀ ਮੌਨਸੂਨ ਦੀ ਆਮਦ ਹੋ ਸਕਦੀ ਹੈ ਔਰ ਨੀਅਰ ਨਾਰਮਲ ਮੀਨਸ 1 ਜੁਲਾਈ ਤੋਂ 2-3 ਦਿਨ ਅੱਗੇ ਪਿੱਛੇ ਇਹ ਹੋ ਸਕਦੀ ਹੈ, ਬਟ ਨੀਅਰ ਨਾਰਮਲ he expected ਹੈ।
ਮੈਮ, ਜਿਸ ਤਰ੍ਹਾਂ ਤਾਪਮਾਨ ਜ਼ਰੂਰ ਘਟੇ ਨੇ ਬਾਰਿਸ਼ ਦੇ ਨਾਲ, ਪਰ ਮੋਇਸਚਰਾਈਜ਼ਰ ਜ਼ਿਆਦਾ ਵਧ ਗਿਆ, ਲੱਗਦਾ ਕਿ ਲੋਕਾਂ ਨੂੰ ਜਿਹੜਾ
ਜੀ।
ਹਿਊਮਿਡਿਟੀ।
ਇਹਤਿਆਤ ਵਰਤਣੀ ਚਾਹੀਦੀ ਹੈ ਹਿਊਮਿਡਿਟੀ ਦੇ?
ਹਾਂ, ਬਿਲਕੁਲ ਜੀ, ਕਿਉਂਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੌਟ ਵੈਦਰ ਸੀ, ਟੈਂਪਰੇਚਰ ਜ਼ਿਆਦਾ ਕਰਕੇ ਹੀਟ ਸਟ੍ਰੈਸ ਸੀਗਾ। ਹੁਣ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਕਿਉਂਕਿ ਪ੍ਰੀ ਮੌਨਸੂਨ ਬਾਰਿਸ਼ ਵੀ ਸ਼ੁਰੂ ਹੋ ਗਈ ਹੈ ਔਰ ਮੌਨਸੂਨ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟਡ ਹੈ, ਸੋ ਜਿਹੜਾ ਹਵਾ ਦੇ ਵਿੱਚ ਮੋਇਸਚਰ ਕਾਫੀ ਵੱਧ ਗਿਆ ਹੈਗਾ। ਹੁਣ ਟੈਂਪਰੇਚਰ ਦੇ ਵਿੱਚ ਗਿਰਾਵਟ ਤਾਂ ਪਹਿਲੇ ਦਿਨਾਂ ਨਾਲੋਂ ਅਸੀਂ ਆਬਜ਼ਰਵ ਕੀਤੀ ਹੈ, ਬਟ ਕਿਉਂਕਿ ਮੋਇਸਚਰ ਵੱਧ ਗਿਆ, ਜਦੋਂ ਟੈਂਪਰੇਚਰ ਔਰ ਜਿਹੜੀਆਂ ਹੌਟ ਐਂਡ ਹਿਊਮਿਡ ਕੰਡੀਸ਼ਨਸ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਕਾਫੀ ਅਨਕੰਫਰਟੇਬਲ ਹੁੰਦਾ ਸਾਨੂੰ ਟੋਲਰੇਟ ਕਰਨ ਵਾਸਤੇ, ਉਹਦੇ ਹੈਲਥ ਇੰਪੈਕਟਸ ਵੀ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਇਹਨਾਂ ਦਾ ਵੀ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ। ਪ੍ਰੋਪਰਲੀ ਆਪਣੀ ਡਾਈਟ ਲੈਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ, ਬਾਡੀ ਨੂੰ ਹਾਈਡਰੇਟਡ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਵੈਦਰ ਆ ਉਹਦੇ ਵਿੱਚ ਕੋਈ ਹੈਲਥ ਇਸ਼ੂ ਨਾ ਹੋ ਸਕੇ।